ਅੱਜ ਸਾਡਾ ਬਟਿੰਡਾ ਪੁਲਿਸ ਵੱਲੋਂ ਜਿਹੜਾ ਨੈਸ਼ਨਲ ਰੋਡ ਸੇਫਟੀ ਵੀਕ ਹੁੰਦਾ ਹੈ ਉਹਦੇ ਤਹਿਤ ਬਟਿੰਡਾ ਪੁਲਿਸ ਨੇ ਸਪੈਸ਼ਲ ਸਾਡੀ ਟ੍ਰੈਫਿਕ ਪੁਲਿਸ ਨੇ ਅੱਜ ਇਹ ਕਿ ਇਥੇ ਇਨੀਸ਼ੀਏਟਿਵ ਕੀਤਾ ਹੈ ਜਿੱਥੇ ਇੱਕ ਤਾਂ ਬਚਪਨ ਸਕੂਲ ਹੈ ਜਿਹੜਾ ਛੋਟੇ ਬੱਚਿਆਂ ਦਾ ਕਿਡ ਲਗਾਟਨ ਉਹਨਾਂ ਦੇ ਬੱਚਿਆਂ ਨੇ ਕਿਡ ਦਿਖਾਇਆ ਜਿਹਦੇ ਚ ਵੱਖਰੇ ਵੱਖਰੇ ਟ੍ਰੈਫਿਕ ਦੇ ਨਿਯਮ ਦੱਸੇ ਕਿ ਐਡਲਟਸ ਨੂੰ ਫੋਲੋ ਕਰਨੇ ਚਾਹੀਦੇ ਆ ਉਸ ਤੋਂ ਇਲਾਵਾ ਅਸੀਂ ਇਥੇ ਜਿਹੜੇ ਤੋਂ ਦੇ ਰਾਹੀਰ ਜਾ ਰਹੇ ਆ ਟੂ ਵੀਲਰ ਤੇ ਵਿਦਾਊਟ ਹੈਲਮਟ ਉਹਨਾਂ ਨੂੰ ਅਸੀਂ ਹੈਲਮਟਸ ਦੇ ਰਹੇ ਆ ਇਹ ਇਹ ਇੱਕ ਥ੍ਰੀ ਵੀਲਰ ਤੇ ਅਸੀਂ ਰਿਫਲੈਕਟਰ ਸਟ੍ਰਿਪ ਲਗਾਈਆਂ ਜਿਹੜੀ ਰਾਤ ਨੂੰ ਬੜੀ ਯੂਸਫੁਲ ਰਹਿੰਦੀਆਂ ਤੇ ਨਾਲਾਂ ਜਿਹੜੇ ਟ੍ਰੈਫਿਕ ਸਿਟੀਜ਼ਨਸ ਟ੍ਰੈਫਿਕ ਰੂਲਸ ਫੋਲੋ ਕਰਦੇ ਸਾਨੂੰ ਨਜ਼ਰ ਆਣਗੇ ਅਸੀਂ ਉਹਨਾਂ ਨੂੰ ਗੁਲਾਬ ਦਵਾਂਗੇ ਜਸਟ ਐਜ਼ ਅ ਜੈਸਚਰ ਕਿ ਤੁਸੀਂ ਟ੍ਰੈਫਿਕ ਰੂਲਸ ਫੋਲੋ ਕਰਦੇ ਹੋ ਬਟ ਅੱਗੇ ਜਾ ਕੇ ਜਿਹੜੇ ਨਹੀਂ ਲਗਾਉਂਦੇ ਹੈਲਮਟ ਉਹਨਾਂ ਨੂੰ ਅਸੀਂ ਜ਼ਰੂਰ ਚਲਾਨ ਕਰਾਂਗੇ ਉਹ ਐਕਚੁਅਲੀ ਤੁਹਾਨੂੰ ਐਜੂਕੇਸ਼ਨ ਦੀ ਹੈ ਉਹ ਐਜੂਕੇਟ ਕਿਉਂ ਕਰਦੀ ਹੈ ਕਿ ਇਸ ਨੂੰ ਸਾਰੇ ਲੋਕਾਂ ਨੂੰ ਦੇਖੋ ਜੀ ਸਾਡੇ ਡੈਫੀਨਿਟਲੀ ਹਰ ਜ਼ਿਲ੍ਹੇ 'ਚ ਇੱਕ ਟ੍ਰੈਫਿਕ ਐਜੂਕੇਸ਼ਨ ਸੈੱਲ ਹੁੰਦਾ ਹੈ ਜਿਹਦੇ 'ਚ ਸਾਡਾ वी आलसो डोंट हैव सो मच टाइम कैसे सारे टाइम एजुकेट करिए तो सानु नानु ना ना एन्फोर्स भी करना पड़ेगा एन्फोर्स कर है शर्म चलाने के लिए क्योंकि आदमी तो मालूम है कि वो जी सरकीज़ पैरेलली करते हैं एजुकेट आज एजुकेटी कर रहे हैं क्योंकि आज एक दिन बिदाउट हेलमेट से गया था सानु नानु चलानी कि� ਮੈਨੂੰ ਕੋਈ ਮਤ ਲਾਉਣੀ ਪੈਣੀ ਹੈ। ਦੇਖੋ ਜੀ ਆਈ ਵੁੱਡ ਆਲਵੇਸ ਸੇ ਕਿ ਆਪਣੀ ਜਾਨ ਹੈ ਤਾਂ ਜਹਾਨ ਹੈ ਜੇ ਤੋ ਤੁਹਾਡੇ ਹੈਡਿੰਗ ਤੁਸੀਂ ਡੇਲੀ بیس ਤੇ ਦੇਖਦੇ ਹੋ ਕਿਨੇ ਐਕਸੀਡੈਂਟਸ ਤੇ ਪੀਪਲ ਆ ਲੂਜ਼ਿੰਗ ði ਲਾਈਫ ਜੇ ਆਪਣੀ ਧਿਆਨ ਨਾਲ ਫਾਲੋ ਕਰਕੇ ਕਿੰਨੇ ਦਾ ਆ ਜਾਂਦਾ ਹੈਲਮਟ 300 400 ਤੱਕ ਦਾ ਹੋਏਗਾ ਜੇ ਉਹ ਲਗਾ ਕੇ ਤੁਸੀਂ ਆਪਣੀ ਲਾਈਫ ਪਹਿਲਾਂ ਸੇਵ ਕਰੋ ਆਈ ਥਿੰਕ ਦੈਟ ਇਜ਼ ਦ ਬਿਗੇਸਟ ਮੈਸੇਜ ਇਹ ਉਹਨਾਂ ਤੋਂ ਲੱਗਦਾ ਜੋ ਗਲਤ ਕਰਦੇ ਨੇ ਇਕੱਲੇ ਟ੍ਰਾਈ ਕਰਦੇ ਕਿਥੇ ਗੱਲ ਇਹ ਹੁੰਦੀ ਗੱਲ ਇਹ ਆ ਜਾਂਦੀ ਕਿ ਸੜਕਾਂ ਦੀ ਕੰਡੀਸ਼ਨ ਕੀ ਹੈ ਸੜਕਾਂ ਦੀ ਗ੍ਰੀਪ ਨਹੀਂ ਮਾੜੀ ਹੈ ਕਿਉਂ ਸਿਲਕਿਲ ਕੇ ਡਿੱਗ ਜਾਂਦੇ ਹੁੰਦਾ ਕੀ ਕਰਾਂਗੇ ਕੋਈ ਡੀਸੀ ਸਾਹਿਬ ਨਾ ਮੰਥਲੀ ਰੋਡ ਸੇਫਟੀ ਦੀ ਇੱਕ ਮੀਟਿੰਗ ਲੈਂਦੇ ਜਿਹਦੇ ਚ ਕਿਉਂਕਿ ਸੜਕਾਂ ਦਾ ਸਾਡਾ ਏਰੀਆ ਨਹੀਂ ਹੈ ਬਟ ਉਹ ਮੰਥਲੀ ਮੀਟਿੰਗਸ ਤੇ ਰਿਵਿਊ ਵੀ ਕਰਦੇ ਤੇ ਆਈ ਥਿੰਕ ਆਪਣੀ ਸੁਧਾਰ ਕਰ ਵੀ ਰਹੇ ਆ

ਨਹੀਂ ਨਹੀਂ ਇਹ ਤਾਂ ਬਾਈਟ ਨਹੀਂ ਹੈ ਆਪਾਂ ਆਪਾ ਕਰ ਲਿਆ ਆਪਾਂ دغه څه نه دی چې دا پېکېږي دا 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 دا